ਉਹ ਸੌਂਣ ਦਾ ਸਮਾਂ ਨਹੀਂ ਸੁੱਤਾ ਜਾਗ ਬੱਬਰਾ, ਵੈਰੀ ਸਿਰ ਤੇ ਖੜ੍ਹੇ। ਸੌਂਣ ਦਾ ਸਮਾਂ ਨਹੀਂ ਸੁੱਤਾ ਜਾਗ ਬੱਬਰਾ, ਵੈਰੀ ਸਿਰ ਤੇ ਖੜ੍ਹੇ। ਉਹ ਸੌਂਣ ਦਾ ਸਮਾਂ ਨਹੀਂ ਸੁੱਤਾ ਜਾਗ ਬੱਬਰਾ, ਵੈਰੀ ਸਿਰ ਤੇ ਖੜ੍ਹੇ। ਉਹ ਸੌਂਣ ਦਾ ਸਮਾਂ ਨਹੀਂ ਸੁੱਤਾ ਜਾਗ ਬੱਬਰਾ, ਵੈਰੀ ਸਿਰ ਤੇ ਖੜ੍ਹੇ। ਸੌਂਣ ਦਾ ਸਮਾਂ ਨਹੀਂ ਸੁੱਤਾ ਜਾਗ ਬੱਬਰਾ, ਵੈਰੀ ਸਿਰ ਤੇ ਖੜ੍ਹੇ। ਸਤਿ ਸ੍ਰੀ ਅਕਾਲ। ਜੈਕਾਰਾ ਨਾ ਢੋਲਾਂ ਨਾ ਛੱਡਿਆ ਕਰੋ ਸੰਗਤੇ, ਜੈਕਾਰਾ ਛੱਡਿਓ। ਬੋਲੇ ਸੋ ਨਿਹਾਲ। ਉਹ ਹੁਣ ਸੁੱਤੇ ਸ਼ੇਰਾ ਤੇਰੇ ਉੱਤੇ ਨੱਚਦੇ ਜੰਗਲੀ ਜਨੌਰ ਓਏ। ਹੁਣ ਸੁੱਤੇ ਸ਼ੇਰਾ ਤੇਰੇ ਉੱਤੇ ਨੱਚਦੇ ਜੰਗਲੀ ਜਨੌਰ ਓਏ। ਲੈ ਗਏ ਤੇਰੇ ਬਾਗ ਦੀ ਸੁਗੰਧੀ ਲੁੱਟ ਕੇ ਕਾਲੇ ਕਾਲੇ ਭੌਰ ਓਏ। ਲੈ ਗਏ ਤੇਰੇ ਬਾਗ ਦੀ ਸੁਗੰਧੀ ਲੁੱਟ ਕੇ ਕਾਲੇ ਕਾਲੇ ਭੌਰ ਓਏ, ਕਾਲੇ ਕਾਲੇ ਭੌਰ ਓਏ। ਡਾਰਾਂ ਦੀਆਂ ਡਾਰਾਂ ਤੇਰੀ ਵਾੜ ਟੱਪ ਕੇ ਵਿੱਚ ਬਾੜ ਦੇ ਵੜੇ। ਡਾਰਾਂ ਦੀਆਂ ਡਾਰਾਂ ਤੇਰੀ ਵਾੜ ਟੱਪ ਕੇ ਵਿੱਚ ਬਾਗ ਦੇ ਵੜੇ। ਸੌਂਣ ਦਾ ਸਮਾਂ ਨਹੀਂ ਸੁੱਤਾ ਜਾਗ ਬੱਬਰਾ, ਵੈਰੀ ਸਿਰ ਤੇ ਖੜ੍ਹੇ। ਸੌਂਣ ਦਾ ਸਮਾਂ ਨਹੀਂ ਸੁੱਤਾ ਜਾਗ ਬੱਬਰਾ, ਵੈਰੀ ਸਿਰ ਤੇ ਖੜ੍ਹੇ। ਉਹ ਨਜ਼ਰਾਂ ਨੇ ਖਾ ਲਏ, ਹੋ ਗਏ ਵੱਖੋ ਵੱਖਰੇ ਪੁੱਤ ਦਸ਼ਮੇਸ਼ ਦੇ। ਜਦੋਂ ਆ ਖਾਲਸੇ ਨੂੰ ਨਜ਼ਰਾਂ ਲੱਗਦੀਆਂ ਨਾ, ਜਾਂ ਸਾਡੇ ਵਿੱਚ ਫੁੱਟ ਪੈਂਦੀ ਹੈ ਖਾਲਸਾ ਜੀ, ਅਸੀਂ ਹਾਰ ਦਾ ਮੂੰਹ ਉਦੋਂ ਹੀ ਵੇਖਿਆ ਹੈ ਜਦੋਂ ਸਾਡੇ ਵਿੱਚ ਫੁੱਟ ਪੈ ਗਈ। ਤੇ ਜਦੋਂ ਸਾਡੀ ਏਕਤਾ ਹੁੰਦੀ ਹੈ, ਏਕਤਾ ਕਦੋਂ ਹੁੰਦੀ ਹੈ? ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਇਹ ਖੁਆਰੀਆਂ ਖਾ ਕੇ ਇਕੱਠੇ ਹੁੰਦੇ ਨੇ, ਨਹੀਂ ਤੇ ਫਿਰ ਕਈ ਵਾਰੀ ਸਾਨੂੰ ਕਹਿੰਦੇ, ਕਈ ਤਾਂ ਸਿੰਘ ਕਹਿੰਦੇ ਆ ਸਾਨੂੰ ਤੇ ਕਈ ਕਹਿੰਦੇ ਆ 12 ਸਿੰਘੇ। ਮੈਂ 12 ਸਿੰਘੇ ਕਿਉਂ ਬਈ? ਕਹਿੰਦੇ ਇੱਕ ਅੱਧਾ ਸੰਗਤ ਨੇ ਫਸਾਈ ਰੱਖਦੇ ਹੋ, ਫਸਾਉਣਾ ਪੈਂਦਾ ਹੀ ਹੈ ਭਾਈ। ਆ ਹੁਣ ਕੈਪਟਨ ਪੁਸ਼ਪਿੰਦਰ ਸਿੰਘ ਜੀ ਪਟਿਆਲੇ ਦੇ ਵਿੱਚ, ਤੇ ਉਹਦਾ ਬੇਟਾ ਕੁੱਟਤਾ ਪੁਲਿਸ ਨੇ, ਤੇ ਉਹਨਾਂ ਨਾਲ ਵੀ ਹੁਣ ਆਪਾਂ ਨੂੰ ਗੱਲ ਹੀ ਕਰਨੀ ਪਵੇਗੀ ਖਾਲਸੇ ਨੂੰ। ਸੋ ਖਾਲਸਾ ਜੀ, ਸੋ ਧਿਆਨ ਦੇਣਾ ਜਿੱਥੇ ਜ਼ੁਲਮ ਹੁੰਦਾ ਹੈ ਕਿ ਮਾਰਿਆ ਛਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਇਹ ਤੇ ਖਾਲਸਾ ਪੰਥ ਹੈ ਜਿਹੜਾ ਜ਼ੁਲਮ ਦੇ ਨਾਲ ਟੱਕਰ ਲੈਣ ਵਾਸਤੇ ਹੀ ਹੈ, ਇਹ ਕੋਠੀਆਂ ਕਾਠੀਆਂ ਲੀਡਰੀਆਂ ਵਾਸਤੇ ਨਹੀਂ ਹੈਗਾ। ਸੋ ਗੌਰ ਨਾਲ ਸੁਣਨਾ ਜੀ। ਉਹ ਨਜ਼ਰਾਂ ਦੇ ਖਾਲੇ ਹੋ ਗਏ ਵੱਖੋ ਵੱਖਰੇ ਪੁੱਤ ਦਸ਼ਮੇਸ਼ ਦੇ, ਨਜ਼ਰਾਂ ਦੇ ਖਾਲੇ ਹੋ ਗਏ ਵੱਖੋ ਵੱਖਰੇ ਪੁੱਤ ਦਸ਼ਮੇਸ਼ ਦੇ। ਦਿਨੇ ਅਤੇ ਰਾਤੀਂ ਘਾਟਾ ਖਾਈ ਜਾਂਦੇ ਨੇ ਮਾਰੇ ਦੇ ਕਲੇਸ਼ ਦੇ, ਦਿਨੇ ਅਤੇ ਰਾਤੀਂ ਘਾਟਾ ਖਾਈ ਜਾਂਦੇ ਨੇ ਮਾਰੇ ਦੇ ਕਲੇਸ਼ ਦੇ। ਓਏ ਮੁੱਦਤਾਂ ਤੋਂ ਜਿਹੜਾ ਸਾਡਾ ਸੂਰਜ ਛੁਪਿਆ ਕਦੋਂ ਜੱਗ ਤੇ ਚੜ੍ਹੇ, ਮੁੱਦਤਾਂ ਤੋਂ ਜਿਹੜਾ ਸਾਡਾ ਸੂਰਜ ਛੁਪਿਆ ਕਦੋਂ ਜੱਗ ਤੇ ਚੜ੍ਹੇ। ਸੌਂਣ ਦਾ ਸਮਾਂ ਨਹੀਂ ਸੁੱਤਾ ਜਾਗ ਬੱਬਰਾ ਵੈਰੀ ਸਿਰ ਤੇ ਖੜ੍ਹੇ, ਸੌਂਣ ਦਾ ਸਮਾਂ ਨਹੀਂ ਸੁੱਤਾ ਜਾਗ ਬੱਬਰਾ ਵੈਰੀ ਸਿਰ ਤੇ ਖੜ੍ਹੇ। ਉਹ ਲੁੱਟ ਕੇ ਨਾ ਲੈ ਜੇ ਕੋਈ ਗੈਰ ਆਦਮੀ ਤੇਰੀ ਸੋਨੇ ਦੀ ਚਿੜੀ, ਲੁੱਟ ਕੇ ਨਾ ਲੈ ਜੇ ਕੋਈ ਗੈਰ ਆਦਮੀ ਤੇਰੀ ਸੋਨੇ ਦੀ ਚਿੜੀ। ਤੇਗਾਂ ਦੀਆਂ ਧਾਰਾਂ ਨਾਲ ਲਾਹੁਣ ਜਾਣਦੇ ਚੜ੍ਹੀ ਸਿਰ ਤੇ ਬੇੜੀ, ਤੇਗਾਂ ਦੀਆਂ ਧਾਰਾਂ ਨਾਲ ਲਾਹੁਣ ਜਾਣਦੇ ਚੜ੍ਹੀ ਸਿਰ ਤੇ ਬੇੜੀ, ਉਹ ਚੜ੍ਹੀ ਸਿਰ ਤੇ ਬੇੜੀ। ਓਏ ਭੁੱਲ ਕੇ ਨਾ ਬਹਿ ਜੀਂ ਕਿਤੇ ਗੁਰੂ ਪੀਰਾਂ ਦੇ ਜਿਹੜੇ ਸਬਕ ਪੜ੍ਹੇ, ਭੁੱਲ ਕੇ ਨਾ ਬਹਿ ਜੀਂ ਕਿਤੇ ਗੁਰੂ ਪੀਰਾਂ ਦੇ ਜਿਹੜੇ ਸਬਕ ਪੜ੍ਹੇ। ਸੌਂਣ ਦਾ ਸਮਾਂ ਨਹੀਂ ਸੁੱਤਾ ਜਾਗ ਬੱਬਰਾ ਵੈਰੀ ਸਿਰ ਤੇ ਖੜ੍ਹੇ, ਸੌਂਣ ਦਾ ਸਮਾਂ ਨਹੀਂ ਸੁੱਤਾ ਜਾਗ ਬੱਬਰਾ ਵੈਰੀ ਸਿਰ ਤੇ ਖੜ੍ਹੇ। ਉਹ ਬਿਜਲੀ ਸਮਾਨ ਅੱਜ ਫੇਰ ਕੜਕੋ ਤੇ ਪਤਾ ਲੱਗੇ ਜੱਗ ਨੂੰ, ਬਿਜਲੀ ਸਮਾਨ ਅੱਜ ਫੇਰ ਕੜਕੋ ਪਤਾ ਲੱਗੇ ਜੱਗ ਨੂੰ। ਅੱਗ ਲਾ ਦੇ ਲੱਕੜਾਂ ਦੇ ਵਾਂਗ ਉਸ ਨੂੰ ਜੋ ਹੱਥ ਪਾਵੇ ਪੱਗ ਨੂੰ, ਅੱਗ ਲਾ ਦੇ ਲੱਕੜਾਂ ਦੇ ਵਾਂਗ ਉਸ ਨੂੰ ਜੋ ਹੱਥ ਪਾਵੇ ਪੱਗ ਨੂੰ, ਜੋ ਹੱਥ ਪਾਵੇ ਪੱਗ ਨੂੰ।
ਓਏ ਸ਼ਹੀਦਾਂ ਦੇ ਦਲੇਰਾ ਦੁਨੀਆ ਦੇ ਦਿਲਾਂ ਤੇ ਜਾਂਦੇ ਅੱਖਰ ਜੜੇ। ਸ਼ਹੀਦਾਂ ਦੇ ਦਲੇਰਾ ਦੁਨੀਆ ਦੇ ਦਿਲਾਂ ਤੇ ਜਾਂਦੇ ਅੱਖਰ ਜੜੇ। ਸੌਂਣ ਦਾ ਸਮਾਂ ਨਹੀਂ ਸੁੱਤਾ ਜਾਗ ਬੱਬਰਾ, ਵੈਰੀ ਸਿਰ ਤੇ ਖੜ੍ਹੇ। ਸੌਂਣ ਦਾ ਸਮਾਂ ਨਹੀਂ ਸੁੱਤਾ ਜਾਗ ਬੱਬਰਾ, ਵੈਰੀ ਸਿਰ ਤੇ ਖੜ੍ਹੇ। ਸੌਂਣ ਦਾ ਸਮਾਂ ਨਹੀਂ ਸੁੱਤਾ ਜਾਗ ਬੱਬਰਾ, ਵੈਰੀ ਸਿਰ ਤੇ ਖੜ੍ਹੇ। ਸੋ ਸਾਰੀਆਂ ਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਮੇਂ ਦੇ ਇਤਿਹਾਸ ਦੇ ਨਾਲ ਪਿਆਰ ਕਰਦੇ ਹਾਂ, ਬਹੁਤ ਸਾਰੀਆਂ ਸੰਗਤਾਂ ਵੱਲੋਂ ਬਹੁਤ ਹੀ ਮਾਣ ਸਤਿਕਾਰ ਕੀਤਾ ਗਿਆ ਹੈ। ਭਾਈ ਤਰਸੇਮ ਸਿੰਘ ਜੀ, ਜੋ ਭਾਈ ਰਣਜੀਤ ਸਿੰਘ ਜੀ ਦੇ ਜਥੇ ਦੇ ਹੀਰੋ ਸਾਰੰਗੀ ਮਾਸਟਰ, ਮੈਂ ਕਹਿ ਲਵਾਂ ਕਿ ਦਾਸ ਦੇ ਸ਼ਾਗਿਰਦ ਭਾਈ ਬਿੱਲੂ, ਬਲਦੇਵ ਸਿੰਘ ਬਿੱਲੂ ਲੌਂਗੋਵਾਲ, ਉਹਨਾਂ ਵੀ ਬੜੀ ਮਿਹਨਤ ਕਰਵਾਈ ਹੈ, ਕਿਉਂਕਿ ਜਿਨ੍ਹਾਂ ਨੇ ਕਰਵਾਈ ਉਹਨਾਂ ਦਾ ਨਾਮ ਆਵੇਗਾ ਹੀ ਸਾਹਮਣੇ। ਸੋ ਸਾਰੀਆਂ ਸੰਗਤਾਂ ਵੱਲੋਂ ਮੈਂ ਕੋਟਨ ਕੋਟ ਧੰਨਵਾਦ ਕਰਦਾ। ਮੈਂ ਆਪਣੀਆਂ ਕਵਿਤਾਵਾਂ ਦੇ ਨਾਲ, ਆਪਣੇ ਇਤਿਹਾਸ ਦੇ ਨਾਲ ਜੋ ਵੀ ਬੋਲਿਆ ਹੈ, ਇਹਨਾਂ ਦੇ ਨਾਲ ਮੈਂ ਸਰਦਾਰ ਰਣਜੀਤ ਸਿੰਘ ਜੀ ਸੱਚਖੰਡ ਵਾਸੀ, ਉਹਨਾਂ ਦੇ ਭਰਾ ਭਾਈ ਬੱਗਾ ਸਿੰਘ ਜੀ, ਬੀਬੀ ਮਧੂ ਜੀ, ਮੈਂ ਆਪਣੀਆਂ ਕਵਿਤਾਵਾਂ ਦੇ ਨਾਲ ਹੀ ਉਹਨਾਂ ਨੂੰ ਸ਼ਰਧਾਂਜਲੀ ਆਪਣੀ ਭੇਟ ਕੀਤੀ ਹੈ। ਭਾਈ ਮਲਕੀਤ ਸਿੰਘ ਜੀ, ਜਿਨ੍ਹਾਂ ਦਾ ਬਹੁਤ ਵਧੀਆ ਸਾਊਂਡ ਹੈ, ਜਿਨ੍ਹਾਂ ਨੇ ਲਗਾਤਾਰ ਬਰਗਾੜੀ ਮੋਰਚੇ ਤੇ ਵੀ ਇਹ ਸਾਊਂਡ ਚਲਾਇਆ, ਉਦੋਂ ਵੀ ਦਾਸ ਉੱਥੇ ਸੇਵਾ ਕਰਦੇ ਰਹੇ। 2.5 ਸਾਲ ਬਰਗਾੜੀ ਦੇ ਜਦੋਂ ਗ੍ਰਿਫਤਾਰੀਆਂ ਚੱਲੀਆਂ, ਉਦੋਂ 2.5 ਸਾਲ ਦਾਸ ਨੇ ਸੇਵਾ ਕੀਤੀ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਾ ਦੇ ਨਾਲ ਸੇਵਾ ਕੀਤੀ। 6 ਜੂਨ ਨੂੰ ਮੈਂ ਸਮੇਤ ਪਰਿਵਾਰ ਪਕੜਿਆ ਗਿਆ ਸੀ। ਉਹ ਮੋਰਚੇ ਵਾਲੀਆਂ ਮੇਰੀਆਂ ਤਸਵੀਰਾਂ ਹਲੇ ਵੀ ਆਉਂਦੀਆਂ ਨੇ ਅਸਲੇ ਵਾਲੀਆਂ, ਮਤਲਬ ਕਿ ਕਿਉਂ ਸਾਨੂੰ ਕੋਈ ਡਰ ਨਹੀਂ ਕਿਸੇ ਦਾ, ਜਿਹੜੀ ਗੱਲ ਹੈਗੀ ਸਾਹਮਣੇ ਹੈਗੀ ਹੈ। ਸੋ ਖਾਲਸਾ ਜੀ, ਉਹ ਜਿਹੜੇ ਵੀਰ ਵੇਖਦੇ ਨੇ ਉਹਨਾਂ ਨੂੰ ਪਤਾ ਹੈ। ਸੋ ਬਾਪੂ ਤਰਸੇਮ ਸਿੰਘ ਜੀ, ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦੇ ਆਂ, ਜੋ ਇਤਨੇ ਸੰਘਰਸ਼ ਵਿੱਚੋਂ ਆਪਣੇ ਟਾਈਮ ਚੋਂ ਟਾਈਮ ਕੱਢ ਕੇ ਆਏ ਨੇ ਆਪਣੀ ਗੱਲ ਰੱਖਣ ਵਾਸਤੇ ਅਤੇ ਭਾਈ ਰਣਜੀਤ ਸਿੰਘ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਰਦਾਰ ਦਰਸ਼ਨ ਸਿੰਘ ਜੀ ਦਲੇਰ ਸਾਹਿਬ, ਜਿਨ੍ਹਾਂ ਨੇ ਆਪ ਨੂੰ ਅੱਜ ਦੇ ਸਮੇਂ ਦੇ ਸੰਬੰਧ ਦੇ ਵਿੱਚ ਔਰ ਕੁਝ ਕੁ ਕਵਿਤਾਵਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਸਟੇਜ ਵੱਲੋਂ ਅਤੇ ਭਾਈ ਰਣਜੀਤ ਸਿੰਘ ਜੀ ਦੇ ਪਰਿਵਾਰ ਵੱਲੋਂ ਇਹਨਾਂ ਨੂੰ ਜੀਓ ਆਇਆਂ ਤੇ ਕੋਟਾਨ ਕੋਟਾਨ ਵਾਰ ਧੰਨਵਾਦ ਕੀਤਾ ਜਾਂਦਾ ਹੈ। ਸੋ ਮੈਂ ਬੇਨਤੀ ਕਰੂੰ ਕਿ ਹੁਣ ਤੁਹਾਡਾ ਸਮਾਂ ਨਹੀਂ ਜ਼ਿਆਦਾ ਲੈਣਾ, ਸਮਾਂ ਬਹੁਤ ਹੋ ਗਿਆ। ਸੋ ਬੇਨਤੀ ਕਰੂੰ, ਜਿਹੜੇ ਵੀਰ ਪਾਸੇ ਆਸੇ ਖੜ੍ਹੇ ਹੈ, ਉਹ ਸਾਰੇ ਪੰਡਾਲ ਦੇ ਵਿੱਚ ਬਹਿ ਜਾਓ। ਸਿਰਫ ਆਪਣੇ ਕੋਲੇ ਬਾਪੂ ਤਰਸੇਮ ਸਿੰਘ, ਜਿਨ੍ਹਾਂ ਨੇ ਤੁਹਾਨੂੰ ਸੰਬੋਧਨ ਹੋਣਾ ਹੈ, ਸਿਰਫ ਇਹਨਾਂ ਨੇ ਹੀ ਬੋਲਣਾ ਹੈ। ਇਸ ਤੋਂ ਬਾਅਦ ਸਾਰੀ ਸਟੇਜ ਦੀ ਸਮਾਪਤੀ ਹੈ। ਬਾਪੂ ਜੀ ਦੇ ਬੋਲਣ ਤੋਂ ਬਾਅਦ ਆਨੰਦ ਸਾਹਿਬ ਦਾ ਪਾਠ ਕਰਕੇ ਅਰਦਾਸ ਬੇਨਤੀ ਹੋਵੇਗੀ। ਸੋ ਮੈਂ ਬੇਨਤੀ ਕਰੂੰ, ਜਿਹੜੇ ਪਾਸੇ ਆਸੇ ਖੜ੍ਹੇ ਆ ਵੀਰ, ਉਹ ਸਾਰੇ ਪੰਡਾਲ ਦੇ ਵਿੱਚ ਆ ਜਾਓ, ਪੰਡਾਲ ਖੁੱਲ੍ਹਾ ਪਿਆ ਹੈ। ਤੇ ਮੈਂ ਬੇਨਤੀ ਕਰੂੰ, ਬਹੁਤ ਸਤਿਕਾਰਯੋਗ ਜਥੇਦਾਰ ਬਾਪੂ ਤਰਸੇਮ ਸਿੰਘ ਜੀ ਉਹ ਸਟੇਜ ਤੇ ਆਉਣ ਤੇ ਆਪਣੇ ਵਡਮੁੱਲੇ ਵਿਚਾਰਾਂ ਦੀ ਸਾਂਝ ਸੰਗਤ ਦੇ ਨਾਲ ਪਾਉਣ ਅਤੇ ਭਾਈ ਰਣਜੀਤ ਸਿੰਘ ਜੀ ਅਤੇ ਜੋ ਉਹਨਾਂ ਦੇ ਦੋ ਪਰਿਵਾਰ ਦੇ ਮੈਂਬਰ ਭਾਈ ਸਾਹਿਬ ਤੇ ਉਹਨਾਂ ਦੇ ਭਰਜਾਈ ਜੀ, ਜੋ ਪਿਛਲੇ ਸਮੇਂ ਦੇ ਵਿੱਚ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਰਾਣਾ ਰਾਉ ਨਾ ਕੋਰ ਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ। ਭਗਤ ਜੀ ਫਰਮਾਉਂਦੇ ਨੇ, ਦਰਿਆਵੇ ਕੰਨੇ ਬਗਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਵੋ ਅਚਿੰਤੇ ਵਾਜ ਪਏ, ਵਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਨਾ ਚਿੱਤ ਨਾ ਚੇਤੇ ਸਨ, ਉਹ ਗਾਲੀਂ ਰੱਬ ਕੀਆਂ। ਸੋ ਸਤਿਗੁਰਾਂ ਨੇ ਮਹਾਨ ਬਖਸ਼ਿਸ਼ ਕੀਤੀ ਹੈ, ਕਿਉਂਕਿ ਅੱਜ ਆਪਾਂ ਬੈਠੇ ਹਾਂ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰ ਰਹੇ ਹਾਂ, ਉਹਨਾਂ ਦੀ ਯਾਦ ਦੇ ਵਿੱਚ ਜੁੜੇ ਹਾਂ, ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ। ਸੋ ਬਹੁਤ ਬਹੁਤ ਧੰਨਵਾਦ। ਆਓ ਸਤਿਕਾਰਯੋਗ ਜਥੇਦਾਰ ਬਾਪੂ ਤਰਸੇਮ ਸਿੰਘ ਜੀ ਆਪ ਦੇ ਨਾਲ ਸਾਂਝ ਪਾਉਣਗੇ। ਜੈਕਾਰੇ ਦੀ ਗੂੰਜ, ਗੱਜ ਵੱਜ ਕੇ ਫਤਿਹ ਬੁਲਾਓ, ਜੈਕਾਰਾ ਬੁਲਾਓ, ਬੋਲੇ ਸੋ ਨਿਹਾਲ।